ਪੰਜਾਬ ਦੀ ਕੈਬਨਿਟ ਵਿੱਚ ਵੱਡਾ ਫੇਰਬਦਲ ਕੀਤਾ ਗਿਆ ਹੈ। ਸਰਕਾਰ ਨੇ ਪ੍ਰਸ਼ਾਸਕੀ ਸੁਧਾਰ ਵਿਭਾਗ ਨੂੰ ਲੈ ਕੇ ਵੱਡਾ ਫੈਸਲਾ ਲਿਆ ਹੈ। ਸਰਕਾਰ ਨੇ ਪ੍ਰਸ਼ਾਸਕੀ ਸੁਧਾਰ ਵਿਭਾਗ ਨੂੰ ਖਤਮ ਕਰ ਦਿੱਤਾ ਹੈ। ਸਰਕਾਰ ਨੇ ਇਸ ਲਈ ਅਧਿਕਾਰਤ ਗਜਟ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ, ਜਿਸ ਅਨੁਸਾਰ ਪ੍ਰਸ਼ਾਸਕੀ ਸੁਧਾਰ ਵਿਭਾਗ ਹੁਣ ਮੌਜੂਦ ਨਹੀਂ ਹੈ, ਜਿਸ ਕਾਰਨ ਪੰਜਾਬ ਦੇ ਰਾਜਪਾਲ ਨੇ ਮੁੱਖ ਮੰਤਰੀ ਦੀ ਸਲਾਹ ਤੇ ਇਹ ਤਬਦੀਲੀ ਸੱਤ ਫਰਵਰੀ ਦੋ ਹਜ਼ਾਰ ਪੱਚੀ ਤੋਂ ਲਾਗੂ ਕਰ ਦਿੱਤੀ ਹੈ। ਦੱਸ ਦਈਏ ਕਿ ਪ੍ਰਸ਼ਾਸਕੀ ਸੁਧਾਰ ਵਿਭਾਗ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਕੋਲ ਸੀ, ਜੋ ਕਿ ਹੁਣ ਖਤਮ ਕਰ ਦਿੱਤਾ ਗਿਆ ਹੈ। ਨਵੇਂ ਨੋਟੀਫਿਕੇਸ਼ਨ ਵਿੱਚ ਉਹਨਾਂ ਨੂੰ ਸਿਰਫ ਐਨ ਆਰ ਆਈ ਮਾਮਲਿਆਂ ਦਾ ਵਿਭਾਗ ਦਿੱਤਾ ਗਿਆ ਹੈ। ਇਹ ਫੈਸਲਾ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਤੋਂ ਲਾਗੂ ਕੀਤੇ ਗਏ ਅਧਿਕਾਰਤ ਨੋਟੀਫਿਕੇਸ਼ਨ ਵਿੱਚ ਘੋਸ਼ਿਤ ਕੀਤਾ ਗਿਆ ਸੀ। ਇਸ ਸੋਧ ਦੀ ਪੁਸ਼ਟੀ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਕੇ ਏ ਪੀ ਸਿਨਹਾ ਦੁਆਰਾ ਜਾਰੀ ਇੱਕ ਆਦੇਸ਼ ਵਿੱਚ ਜਾਰੀ ਕੀਤਾ ਗਿਆ ਹੈ। ਪੱਛਮੀ ਗੜਬੜੀ ਦੇ ਪ੍ਰਭਾਵ ਕਾਰਨ ਉੱਤਰੀ ਭਾਰਤ ਵਿੱਚ ਇੱਕ ਵਾਰ ਫੇਰ ਬੱਦਲਾਂ ਦੀ ਆਵਾਜਾਈ ਸ਼ੁਰੂ ਹੋ ਗਈ ਹੈ। ਦਿੱਲੀ ਐਨ ਸੀ ਆਰ, ਹਰਿਆਣਾ, ਪੰਜਾਬ, ਉੱਤਰ ਪ੍ਰਦੇਸ਼, ਰਾਜਸਥਾਨ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ। ਮੌਸਮ ਵਿਭਾਗ ਨੇ ਅਗਲੇ ਦੋ ਤੋਂ ਤਿੰਨ ਦਿਨਾਂ ਤੱਕ ਪੰਜਾਬ ਅਤੇ ਮੈਦਾਨੀ ਰਾਜਾਂ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਪੈਣ ਦੀ ਚੇਤਾਵਨੀ ਜਾਰੀ ਕੀਤੀ ਹੈ। ਇਸ ਸਮੇਂ ਦੌਰਾਨ ਤਾਪਮਾਨ ਵਿੱਚ ਮਾਮੂਲੀ ਗਿਰਾਵਟ ਵੇਖੀ ਜਾ ਸਕਦੀ ਹੈ। ਸਕਾਈਮੈਟ ਮੁਤਾਬਕ ਪਹਾੜੀ ਰਾਜਾਂ ਜਿਵੇਂ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਵਿੱਚ ਬਰਫ਼ਬਾਰੀ ਦੇ ਨਾਲ ਬਾਰਿਸ਼ ਦਰਜ ਕੀਤੀ ਗਈ ਹੈ। ਇਹਨਾਂ ਰਾਜਾਂ ਵਿੱਚ ਅਗਲੇ ਦੋ ਦਿਨਾਂ ਤੱਕ ਬਰਫ਼ਬਾਰੀ ਅਤੇ ਬਾਰਿਸ਼ ਹੋਣ ਦੀ ਸੰਭਾਵਨਾ ਹੈ, ਜਿਸ ਕਾਰਨ ਤਾਪਮਾਨ ਵਿੱਚ ਗਿਰਾਵਟ ਕਾਰਨ ਠੰਡ ਵਰਗੇ ਹਾਲਾਤ ਬਣੇ ਰਹਿਣਗੇ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੇ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਹੈ। ਇਸ ਪਟੀਸ਼ਨ ਵਿੱਚ ਹਾਈ ਕੋਰਟ ਤੋਂ ਮੰਗ ਕੀਤੀ ਗਈ ਹੈ ਕਿ ਲੋਕ ਸਭਾ ਸੈਸ਼ਨ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਇਸ ਪਟੀਸ਼ਨ ਉੱਤੇ ਸੁਣਵਾਈ ਹੋਈ ਹੈ। ਪਾਲ ਦੇ ਵਕੀਲ ਨੇ ਕਿਹਾ ਕਿ ਉਸ ਲਈ ਸੈਸ਼ਨ ਵਿੱਚ ਹਿੱਸਾ ਲੈਣਾ ਜ਼ਰੂਰੀ ਹੈ। ਹਾਲਾਂਕਿ ਅਦਾਲਤ ਇਸ ਪਟੀਸ਼ਨ ਉੱਤੇ ਅਗਲੀ ਸੁਣਵਾਈ ਪੱਚੀ ਫਰਵਰੀ ਮੰਗਲਵਾਰ ਨੂੰ ਕਰੇਗੀ। ਪਟੀਸ਼ਨ ਵਿੱਚ ਆਖਿਆ ਗਿਆ ਹੈ ਕਿ ਜੇਕਰ ਉਹ ਲਗਭਗ ਸੱਠ ਦਿਨ ਲੋਕ ਸਭਾ ਸੈਸ਼ਨ ਵਿੱਚ ਸ਼ਾਮਲ ਨਹੀਂ ਹੁੰਦੇ ਤਾਂ ਉਹਨਾਂ ਦੀ ਲੋਕ ਸਭਾ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਇਸ ਲਈ ਉਮੀਦ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਸੈਸ਼ਨ ਲਈ ਪੈਰੋਲ ਮਿਲ ਸਕਦੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦਿੱਲੀ ਹਾਈ ਕੋਰਟ ਨੇ ਜੇਲ੍ਹ ਵਿੱਚ ਬੰਦ ਜੰਮੂ ਕਸ਼ਮੀਰ ਦੇ ਸੰਸਦ ਮੈਂਬਰ ਅਬਦੁਲ ਰਾਸ਼ਿਦ ਸ਼ੇਖ ਉਰਫ ਰਾਸ਼ਿਦ ਇੰਜੀਨੀਅਰ ਨੂੰ ਸੰਸਦ ਦੇ ਚੱਲ ਰਹੇ ਇਜਲਾਸ ਵਿੱਚ ਸ਼ਾਮਲ ਹੋਣ ਲਈ ਦੋ ਦਿਨਾਂ ਦੀ ਹਿਰਾਸਤੀ ਪੈਰੋਲ ਦੀ ਇਜਾਜ਼ਤ ਦਿੱਤੀ ਸੀ। ਅਮਰੀਕਾ ਦਾ ਗੈਰ ਕਾਨੂੰਨੀ ਪ੍ਰਵਾਸੀਆਂ ਉੱਪਰ ਸ਼ਿਕੰਜਾ ਜਾਰੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਇੱਕ ਹੋਰ ਸਖਤ ਕਦਮ ਚੁੱਕਿਆ ਹੈ। ਇਸ ਤਹਿਤ ਅਮਰੀਕਾ ਨੇ ਤਿੰਨ ਸੌ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਵਤਨ ਵਾਪਸ ਭੇਜਣ ਦੀ ਬਜਾਏ ਪਨਾਮਾ ਭੇਜ ਦਿੱਤਾ, ਜਿੱਥੇ ਉਹਨਾਂ ਲੋਕਾਂ ਨੂੰ ਇੱਕ ਹੋਟਲ ਅੰਦਰ ਹਿਰਾਸਤ ਵਿੱਚ ਰੱਖਿਆ ਗਿਆ ਹੈ। ਭਾਰਤ ਤੋਂ ਇਲਾਵਾ ਇਹਨਾਂ ਪ੍ਰਵਾਸੀਆਂ ਵਿੱਚ ਨੇਪਾਲ, ਸ਼੍ਰੀਲੰਕਾ, ਪਾਕਿਸਤਾਨ, ਅਫਗਾਨਿਸਤਾਨ, ਚੀਨ, ਈਰਾਨ ਦੇ ਲੋਕ ਸ਼ਾਮਲ ਹਨ। ਮੀਡੀਆ ਰਿਪੋਰਟਾਂ ਮੁਤਾਬਕ ਇਹ ਲੋਕ ਆਪਣੇ ਦੇਸ਼ ਵਾਪਸ ਜਾਣ ਲਈ ਤਿਆਰ ਨਹੀਂ ਹਨ। ਇਹ ਲੋਕ ਹੋਟਲ ਦੀਆਂ ਖਿੜਕੀਆਂ ਤੋਂ ਮਦਦ ਦੀ ਗੁਹਾਰ ਲਗਾ ਰਹੇ ਹਨ। ਕੁਝ ਲੋਕ ਕਾਗਜ਼ਾਂ ਤੇ ਸਾਡੀ ਮਦਦ ਕਰੋ ਤੇ ਸਾਨੂੰ ਬਚਾਓ ਲਿਖ ਕੇ ਖਿੜਕੀਆਂ ਤੋਂ ਵਿਖਾ ਰਹੇ ਹਨ। ਅਮਰੀਕਾ ਗੈਰ ਕਾਨੂੰਨੀ ਪ੍ਰਵਾਸੀ ਨੂੰ ਡਿਪੋਰਟ ਕਰਨ ਲਈ ਪਨਾਮਾ ਨੂੰ ਇੱਕ ਸਟਾਪਓਵਰ ਵਜੋਂ ਵਰਤ ਰਿਹਾ ਹੈ। ਇਸ ਲਈ ਪਨਾਮਾ ਤੋਂ ਇਲਾਵਾ ਗੁਆਟੇਮਾਲਾ ਤੇ ਕੋਸਟਾ ਰੀਕਾ ਨਾਲ ਵੀ ਸਮਝੌਤੇ ਕੀਤੇ ਜਾ ਰਹੇ ਹਨ। ਨਿਊਯਾਰਕ ਟਾਈਮਜ਼ ਦੀ ਰਿਪੋਰਟ ਮੁਤਾਬਕ ਪ੍ਰਵਾਸੀਆਂ ਦੇ ਮੋਬਾਈਲ ਫੋਨ ਖੋਹ ਲਏ ਗਏ ਹਨ ਅਤੇ ਉਹਨਾਂ ਨੂੰ ਇੱਕ ਹੋਟਲ ਵਿੱਚ ਬੰਦ ਕਰ ਦਿੱਤਾ ਸੀ। ਇਹ ਲੋਕ ਆਪਣੇ ਵਕੀਲਾਂ ਨੂੰ ਵੀ ਨਹੀਂ ਮਿਲ ਸਕਦੇ। ਇੱਕ ਪ੍ਰਵਾਸੀ ਨੇ ਹੋਟਲ ਵਿੱਚ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਜਦੋਂ ਕਿ ਇੱਕ ਹੋਰ ਨੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਆਪਣੀ ਲੱਤ ਤੁੜਵਾ ਲਈ। ਪਨਾਮਾ ਦੇ ਸੁਰੱਖਿਆ ਮੰਤਰੀ ਦਾ ਕਹਿਣਾ ਹੈ ਕਿ ਸੁਰੱਖਿਆ ਕਾਰਨਾਂ ਕਰਕੇ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਰੱਖਿਆ ਗਿਆ ਹੈ। ਉਹਨਾਂ ਨੂੰ ਸਾਰਾ ਜ਼ਰੂਰੀ ਡਾਕਟਰੀ ਇਲਾਜ ਅਤੇ ਭੋਜਨ ਦਿੱਤਾ ਜਾ ਰਿਹਾ ਹੈ। ਉਧਰ ਪਨਾਮਾ ਵਿੱਚ ਭਾਰਤੀ ਦੂਤਾਵਾਸ ਆਪਣੇ ਲੋਕਾਂ ਦੀ ਦੇਖਭਾਲ ਲਈ ਅਧਿਕਾਰੀਆਂ ਨਾਲ ਲਗਾਤਾਰ ਸੰਪਰਕ ਵਿੱਚ ਹੈ। ਦੂਤਾਵਾਸ ਨੇ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਕਿਹਾ ਕਿ ਅਧਿਕਾਰੀਆਂ ਨੇ ਸਾਨੂੰ ਦੱਸਿਆ ਹੈ ਕਿ ਭਾਰਤੀਆਂ ਦਾ ਇੱਕ ਸਮੂਹ ਅਮਰੀਕਾ ਤੋਂ ਪਨਾਮਾ ਪਹੁੰਚਿਆ ਹੈ। ਉਹਨਾਂ ਸਾਰਿਆਂ ਨੂੰ ਇੱਕ ਹੋਟਲ ਵਿੱਚ ਸੁਰੱਖਿਅਤ ਰੱਖਿਆ ਗਿਆ ਹੈ। ਦੱਸ ਦਈਏ ਕਿ ਅਮਰੀਕਾ ਨੇ ਇਸ ਸਾਲ ਚਾਰ ਫਰਵਰੀ ਤੋਂ ਲੈ ਕੇ ਹੁਣ ਤੱਕ ਤਿੰਨ ਪੜਾਵਾਂ ਵਿੱਚ ਤਿੰਨ ਸੌ ਬੱਤੀ ਗੈਰਕਾਨੂੰਨੀ ਭਾਰਤੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਦੇਸ਼ ਦੇ ਅਠਾਰਾਂ ਹਜ਼ਾਰ ਲੋਕਾਂ ਨੂੰ ਭਾਰਤ ਵਾਪਸ ਭੇਜਿਆ ਜਾਵੇਗਾ। ਇਹਨਾਂ ਵਿੱਚੋਂ ਲਗਭਗ ਪੰਜ ਹਜ਼ਾਰ ਲੋਕ ਹਰਿਆਣਾ ਦੇ ਹਨ। ਪਿਊ ਸੈਂਟਰ ਅਨੁਸਾਰ ਸਾਲ ਦੋ ਹਜ਼ਾਰ ਤੇਈ ਤੱਕ ਅਮਰੀਕਾ ਵਿੱਚ ਸੱਤ ਲੱਖ ਗੈਰ ਕਾਨੂੰਨੀ ਭਾਰਤੀ ਪ੍ਰਵਾਸੀ ਪਹੁੰਚੇ ਸਨ। ਇਹ ਮੈਕਸੀਕੋ ਅਤੇ ਐਲ ਸੈਲਵਾਡੋਰ ਤੋਂ ਬਾਅਦ ਸਭ ਤੋਂ ਵੱਧ ਹੈ। ਅਮਰੀਕਾ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਨਾਲ ਨਜਿੱਠਣ ਲਈ ਸਰਕਾਰੀ ਏਜੰਸੀ ਆਈ ਸੀ ਈ ਅਨੁਸਾਰ ਪਿਛਲੇ ਤਿੰਨ ਸਾਲਾਂ ਵਿੱਚ ਔਸਤ ਨੱਬੇ ਹਜ਼ਾਰ ਭਾਰਤੀ ਨਾਗਰਿਕ ਗੈਰਕਾਨੂੰਨੀ ਤੌਰ ਤੇ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਹੋਏ ਫੜੇ ਗਏ ਹਨ। ਜਦੋਂ ਤੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਲੋਕ ਸਭਾ ਚੋਣਾਂ ਵਿੱਚ ਲੁਧਿਆਣਾ ਤੋਂ ਸੰਸਦੀ ਚੋਣ ਜਿੱਤੀ ਹੈ, ਉਦੋਂ ਤੋਂ ਹੀ ਪਾਰਟੀ ਵਿੱਚ ਨਵੇਂ ਮੁਖੀ ਲਈ ਹਾਈ ਕਮਾਨ ਕੋਲ ਦਾਅਵੇ ਕੀਤੇ ਜਾ ਰਹੇ ਹਨ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਗਟ ਸਿੰਘ, ਵਿਜੇਇੰਦਰ ਸਿੰਗਲਾ ਤੋਂ ਇਲਾਵਾ ਕਈ ਨੌਜਵਾਨ ਆਗੂ ਵੀ ਇਸ ਦੌੜ ਵਿੱਚ ਸ਼ਾਮਲ ਹਨ। ਜਿਵੇਂ ਹੀ ਨਵੇਂ ਇੰਚਾਰਜ ਭੂਪੇਸ਼ ਬਘੇਲ ਨੇ ਪੰਜਾਬ ਕਾਂਗਰਸ ਵਿੱਚ ਕਦਮ ਰੱਖਿਆ, ਪ੍ਰਧਾਨ ਦੇ ਅਹੁਦੇ ਲਈ ਧੜੇਬੰਦੀ ਸ਼ੁਰੂ ਹੋ ਗਈ ਹੈ। ਸੂਬਾ ਇਕਾਈ ਦੇ ਸੀਨੀਅਰ ਆਗੂ ਦਿੱਲੀ ਵਿੱਚ ਪਾਰਟੀ ਹਾਈਕਮਾਨ ਦੇ ਸਾਹਮਣੇ ਆਪਣੇ ਮਜ਼ਬੂਤ ਦਾਅਵੇ ਪੇਸ਼ ਕਰ ਰਹੇ ਹਨ। ਹਾਲਾਂਕਿ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੰਦਿਆਂ ਕਿਹਾ ਕਿ ਫਿਲਹਾਲ ਪੰਜਾਬ ਕਾਂਗਰਸ ਦਾ ਨਵਾਂ ਪ੍ਰਧਾਨ ਲਾਉਣ ਬਾਰੇ ਕੋਈ ਵਿਚਾਰ ਨਹੀਂ ਹੈ। ਜੇਕਰ ਨਵਾਂ ਪ੍ਰਧਾਨ ਲਗਾਇਆ ਜਾਵੇਗਾ ਤਾਂ ਮੀਡੀਆ ਵਿੱਚ ਦੱਸਿਆ ਜਾਵੇਗਾ।
ਦੇਖੋ, ਗੱਲ ਇਹ ਹੈ, ਕੋਈ ਪ੍ਰਧਾਨਗੀ ਦੀ ਜਿਹੜੀ ਕੁਰਸੀ ਹੁੰਦੀ ਹੈ, ਇਹ ਕਿਸੇ ਦੀ ਬਾਪ ਦੀ ਜਗੀਰ ਨਹੀਂ ਹੁੰਦੀ। ਰਾਜਾ ਵੜਿੰਗ ਕਦੇ ਵੀ ਪ੍ਰਧਾਨ ਲਾਹਿਆ ਜਾ ਸਕਦਾ ਹੈ, ਕਦੇ ਵੀ ਹੋ ਸਕਦਾ ਕਦੇ ਲਾਹਿਆ ਵੀ ਨਾ ਜਾਵੇ। ਹੋ ਸਕਦਾ ਰਾਜਾ ਵੜਿੰਗ ਅਗਲੇ ਹੋਰ ਦੋ ਸਾਲ ਪਾਰੀ ਖੇਡੇ। ਇਹਦਾ ਜਿਹੜਾ ਮੈਂਡੇਟ ਹੈ, ਇਹ ਕਾਂਗਰਸ ਪਾਰਟੀ ਦੇ ਪ੍ਰਧਾਨ ਕੋਲੇ ਤੇ ਕਾਂਗਰਸ ਪਾਰਟੀ ਦੇ ਲੀਡਰ ਰਾਹੁਲ ਗਾਂਧੀ ਕੋਲੇ ਹੈਗਾ, ਸੋਨੀਆ ਜੀ ਕੋਲੇ ਹੈਗਾ, ਹੋਰ ਕਿਸੇ ਕੋਲੇ ਨਹੀਂ। ਦੂਜੀ ਗੱਲ, ਖਰਗੇ ਸਾਹਿਬ ਦੇ ਬਿਆਨ ਦੀ ਤੁਸੀਂ ਗੱਲ ਕੀਤੀ ਹੈ ਹੁਣੇ ਤਾਜੀ ਤਾਜੀ।
ਕਿ ਉਹ ਕਹਿੰਦੇ ਪਰਫਾਰਮੈਂਸ ਬੇਸ ਤੇ ਕੰਮ ਹੋਏਗਾ। ਰਾਜਾ ਵੜਿੰਗ ਜਦੋਂ ਬਣਿਆ ਸੀ, ਉਦੋਂ ਅੱਠ ਮੰਤਰੀ ਚਲੇ ਗਏ ਸਨ ਤੇ ਪੰਜਾਬ ਦਾ ਸਾਬਕ ਮੁੱਖ ਮੰਤਰੀ ਚਲਾ ਗਿਆ ਸੀ ਅਮਰਿੰਦਰ ਸਿੰਘ, ਤੇ ਜਾਖੜ ਜਦੋਂ ਮੈਂ ਪ੍ਰਧਾਨ ਬਣਿਆ ਉਦੋਂ ਬਾਅਦ ਉਦੈਪੁਰ ਡੈਕਲੇਰੇਸ਼ਨ ਚੱਲ ਰਿਹਾ ਸੀ ਤੇ ਉਦੋਂ ਵਿੱਚੋਂ ਛੱਡ ਕੇ ਚਲਾ ਗਿਆ ਸੀ, ਤੇ ਅੱਠ ਸਾਡੇ ਮੰਤਰੀ ਚਲੇ ਗਏ ਸੀ ਸਾਬਕ। ਹਾਲਾਤ ਬੜੇ ਮਾੜੇ ਸਨ, ਅਠਾਰਾਂ ਸੀਟਾਂ ਤੇ ਅਸੀਂ ਆਏ ਸਾਂ ਤੇ ਫਿਰ ਅਸੀਂ ਲੜੇ ਇਕੱਠੇ ਹੋ ਕੇ। ਸਾਡਾ ਜਿਹੜਾ ਕਾਂਗਰਸ ਦਾ ਵਰਕਰ ਬਲਾਕ ਤੋਂ ਲੈ ਕੇ ਜਿਹੜਾ ਅਸੀਂ ਸੰਗਠਨ ਖੜਾ ਕੀਤਾ, ਉਹਨਾਂ ਨੇ ਹੰਬਲਾ ਮਾਰ ਕੇ ਸੱਤ ਸੀਟਾਂ ਜਨਾਬ ਪਾਰਲੀਮੈਂਟ ਦੀਆਂ ਜਿਤਾਈਆਂ। ਅਮਰਿੰਦਰ ਸਿੰਘ ਦੇ ਸਮੇਂ ਅੱਠ ਸੀਟਾਂ ਕੇਵਲ ਅਸੀਂ ਜਿੱਤੇ ਸੀ ਜਦੋਂ ਮੁੱਖ ਮੰਤਰੀ ਸੀਗਾ। ਉਦੋਂ ਬਾਅਦ ਆਈਆਂ ਸਰਪੰਚੀਆਂ, ਪੰਤਾਲੀ ਤੋਂ ਪੰਜਾਹ ਪਰਸੈਂਟ ਅਸੀਂ ਸਰਪੰਚੀਆਂ ਤੇ ਕਬਜ਼ਾ ਕਰ ਲਿਆ, ਤੁਹਾਡੇ ਟੈਲੀਵਿਜ਼ਨ ਕਹਿੰਦੇ ਤੇ ਤੁਸੀਂ ਕਹਿੰਦੇ। ਫੇਰ ਆਈਆਂ ਕਾਰਪੋਰੇਸ਼ਨਸ, ਪੰਜ ਕਾਰਪੋਰੇਸ਼ਨ ਆਈਆਂ। ਅੱਜ ਤੱਕ ਜਿਹਦੀ ਸਰਕਾਰ ਹੁੰਦੀ ਆ ਕਾਰਪੋਰੇਸ਼ਨ, ਚਾਹੇ ਉਹ ਅਕਾਲੀਆਂ ਦੀ ਆਈ ਚਾਹੇ ਕਾਂਗਰਸ ਦੀ ਆਈ, ਸਾਰੀਆਂ ਉਹਦੀਆਂ ਹੁੰਦੀਆਂ। ਇੱਕ ਥਾਂ ਤੇ ਆਮ ਆਦਮੀ ਪਾਰਟੀ ਨੂੰ ਮੁਕੰਮਲ ਬਹੁਮਤ ਨਹੀਂ ਆਈ, ਪਟਿਆਲੇ ਤਾਂ ਲੁੱਟਿਆ ਗਿਆ, ਦੂਜੀ ਥਾਂ ਤੇ ਵੀ ਲੁਧਿਆਣੇ ਵਿੱਚ ਵੀ ਨੰਬਰ ਘੱਟ ਸੀ ਤੇ ਜਲੰਧਰ 'ਚ ਵੀ ਨੰਬਰ ਘੱਟ ਸੀ, ਉਹਨਾਂ ਨੇ ਚਲੋ ਇੱਧਰ ਉੱਧਰ ਕਰਕੇ ਪੂਰੇ। ਫਗਵਾੜਾ ਤੇ ਅੰਮ੍ਰਿਤਸਰ ਨੰਬਰ ਹੀ ਸਾਡੇ ਕੋਲੇ ਸੀ। ਪਰਫਾਰਮੈਂਸ ਰਾਜੇ ਵੜਿੰਗ ਨੇ ਦਿੱਤੀ ਹੈ ਕਿ ਨਹੀਂ ਦਿੱਤੀ? ਫਿਰ ਕਿਸ ਬਿਹਾਫ ਤੇ ਕੌਣ ਬਦਲਣ ਦੀ ਗੱਲ ਕਰਦਾ? ਕਈ ਵਾਰੀ ਥੱਲੇ ਅੰਦਾਜ਼ੇ, ਅਕਾਸਰੇ, ਮੈਨੂਪਲੇਸ਼ਨਸ, ਕੋਈ ਵਿਚਾਰਾ ਉਤਾਵਲਾ ਹੁੰਦਾ ਉਹ ਆਪਣੀ ਮੈਨੂਪਲੇਸ਼ਨ ਕਰਨ ਲੱਗ ਪੈਂਦਾ ਕਿ ਮੈਂ ਹੁਣ ਜਲਦੀ ਉਹ ਗੱਲ ਹੋ ਜਾ। ਇਹ ਐ ਥੋੜੀ ਹੋਣੀ ਹੈ ਯਾਰ। ਰਾਜਾ ਵੜਿੰਗ ਆਲ ਇੰਡੀਆ ਦਾ ਪ੍ਰਧਾਨ ਰਿਹਾ ਕਾਂਗਰਸ ਦਾ, ਰਾਜਾ ਵੜਿੰਗ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦਾ ਪ੍ਰਧਾਨ ਬਣਾ ਦਿੱਤਾ ਗਿਆ, ਚਾਰ ਵਾਰ ਇਲੈਕਸ਼ਨ ਜਿੱਤ ਗਿਆ। ਪਾਰਟੀ ਨੇ ਮੇਰੇ ਵਿੱਚ ਕਿੰਨਾ ਇਨਵੈਸਟ ਕੀਤਾ ਹੈ, ਮੈਂ ਤਾਂ ਪਾਰਟੀ ਦਾ ਦੇਣਾ ਹੀ ਨਹੀਂ ਦੇ ਸਕਦਾ। ਬਾਕੀ ਪ੍ਰਧਾਨਗੀ ਤਾਂ ਆਉਣੀ ਜਾਣੀ ਚੀਜ਼ ਹੈ, ਮੈਂ ਤਾਂ ਕਾਂਗਰਸ ਦਾ ਡਿਸਪਲਿਨ ਸਿਪਾਹੀ ਹਾਂ। ਪਰ ਮੇਰੀ ਇਹ ਬੇਨਤੀ ਹੈ, ਹਰ ਵਿਅਕਤੀ ਨੂੰ ਪ੍ਰਧਾਨਗੀ ਦੀ ਰੇਸ ਜ਼ਰੂਰ ਰੱਖਣੀ ਚਾਹੀਦੀ ਹੈ, ਹਰ ਵਿਅਕਤੀ ਨੂੰ ਹੁੰਦੀ ਹੈ। ਔਰ ਕੋਈ ਇਹ ਕਹਿਣਾ ਮਾੜੀ ਗੱਲ ਨਹੀਂ, ਕਿਸੇ ਵਿਅਕਤੀ ਦੇ ਮਨ 'ਚ ਇਹ ਇੱਛਾ ਹੋਈ ਮੈਂ ਰਾਜੇ ਵੜਿੰਗ ਦੀ ਥਾਂ ਤੇ ਪ੍ਰਧਾਨ ਬਣ ਜਾਵਾਂ, ਇਹ ਕੋਈ ਮਾੜੀ ਗੱਲ ਨਹੀਂ ਹੈ। ਹਰ ਪਾਰਟੀ 'ਚ ਹੁੰਦਾ, ਦੱਸੋ ਕਿਹੜੀ 'ਚ ਨਹੀਂ ਹੁੰਦਾ? ਤੁਸੀਂ ਵੀ ਸਮਝਦੇ ਹੋ ਕਿ ਯਾਰ ਜੇ ਮੈਂ ਚੀਫ ਐਡੀਟਰ ਬਣ ਜਾ, ਕਈ ਤਾਂ ਸੋਚਦੇ ਆ ਕਿ ਮੈਂ ਯਾਰ ਇਹਦੀ ਥਾਂ ਤੇ ਜਲਦੀ ਪਹੁੰਚ ਜਾ, ਤੁਸੀਂ ਨਹੀਂ ਸੋਚਦੇ? ਪਰ ਉਹ ਪਹੁੰਚਣਾ, ਇੱਛਾ ਰੱਖਣੀ ਮਾੜੀ ਗੱਲ ਨਹੀਂ, ਲੇਕਿਨ ਉਹਦੇ ਵਾਸਤੇ ਇੰਤਜ਼ਾਰ ਕਰਨਾ ਚਾਹੀਦਾ ਹੈ ਵਧੀਆ ਆਪਦੇ ਤਰੀਕੇ ਨਾਲ। ਐਵੇਂ ਕਹਾਣੀ ਬਣਾ ਕੇ ਥੱਲੇ ਇੱਧਰ ਉੱਧਰ ਨਹੀਂ ਦੱਸਣੀ ਚਾਹੀਦੀ। ਜਿੱਦੇ ਰਾਜਾ ਵੜਿੰਗ ਉਤਰਨ ਵਾਲਾ ਹੋਇਆ, ਮੈਂ ਤੁਹਾਨੂੰ ਸੱਦ ਕੇ ਪਹਿਲਾਂ ਕਹਿ ਦੂੰਗਾ। ਮੈਂ ਆਪ ਬੜਾ ਸਿਆਣਾ ਆਦਮੀ ਹੈ, ਮੈਂ ਥੱਲਿਓਂ ਆਇਆ ਯਾਰ, ਮੈਂ ਤੁਹਾਨੂੰ ਇੱਥੇ ਕਹੀ ਜਾਊਂ ਨਹੀਂ ਨਹੀਂ ਹਮ ਤੋਂ ਹਮ ਤੋਂ ਐਸੇ ਹੀ ਹੈ, ਤੇ ਉਧਰੋਂ ਮੈਨੂੰ ਉੱਥੋਂ ਚਿੱਠੀ ਆ ਜੇ, ਮੈਂ ਤੁਹਾਨੂੰ ਆਪ ਬੁਲਾ ਕੇ ਕਹਿ ਦੂੰਗਾ ਵੀ ਹੁਣ ਆਪ ਚੱਲੇ ਆ ਬਈ ਮਿੱਤਰੋ। ਤੇ ਮੈਂ ਤੁਹਾਨੂੰ ਆਲਰੇਡੀ ਕਹਿਤਾ, ਕਈ ਵਿਚਾਰੇ ਉਹਨਾਂ ਨੂੰ ਇਹ ਲੱਗਦਾ ਛੇਤੀ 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 ਤਿੰਨ ਸਾਲ ਕੱਢ ਲਏ, ਦੱਸੋ ਕੱਢੇ ਕਿ ਨਹੀਂ ਕੱਢੇ? ਐਂਡ ਬਿਲਕੁਲ ਅੱਜ ਪਬਲਿਕਲੀ ਇਹ ਕਹਿਣ ਲੱਗ ਪਈ ਹੈ ਲੋਕ ਕਿ ਕਾਂਗਰਸ ਪਾਰਟੀ ਆ ਰਹੀ ਹੈ।
ਕਾਂਗਰਸ ਪਾਰਟੀ ਆ ਰਹੀ ਹੈ। ਇੱਛਾ ਰੱਖਣੀ, ਇੱਛਾ ਰੱਖਣੀ ਕੋਈ ਗੱਲ ਨਹੀਂ। ਮੇਰੀ ਬੇਨਤੀ ਹੱਥ ਜੋੜ ਕੇ ਸਨਮਾਨਯੋਗ ਉਹਨਾਂ ਲੀਡਰ ਸਾਹਿਬਾਨਾਂ ਨੂੰ, ਵਰਿਸ਼ਠ ਲੀਡਰ ਸਾਹਿਬਾਨਾਂ ਨੂੰ, ਜਿਹੜਾ ਕੋਈ ਕਾਹਲਾ ਹੈ ਉਹਨੂੰ ਮੇਰੀ ਬੇਨਤੀ ਹੈ ਕਿ ਬਿਲਕੁਲ ਇੱਛਾ ਰੱਖੋ, ਦਿੱਲੀ ਜਾਓ, ਆਪਦਾ ਉੱਥੇ ਬਸਤਾ ਚੱਕੋ, ਗੱਲਬਾਤ ਕਰੋ ਕਿ ਮੈਂ ਪ੍ਰਧਾਨਗੀ ਦਾ ਇੱਛੇਦਾਰ ਹਾਂ। ਲੇਕਿਨ ਆ ਜਿਹੜਾ ਮੀਡੀਆ ਦੇ ਵਿੱਚ ਰੌਲਾ ਪਾਉਣਾ, ਇਹਦੇ ਨਾਲ ਵਿਚਾਰੀ ਜਨਤਾ ਬੜੀ ਨਿਰਾਸ਼ ਹੈ। ਜਿਨ੍ਹਾਂ ਨੇ ਕੁੱਟ ਤਾਂ ਉਹ ਖਾਂਦੇ ਆ, ਅਸੀਂ ਤਾਂ ਬਾਦਲਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਅਸੀਂ ਤਾਂ ਜਾਖੜਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਸਾਰਾ ਟੱਬਰ ਸਾਰਾ ਕੁਝ। ਆਮ ਜਿਹੜੀ ਜਨਤਾ ਪਿਸਦੀ ਹੈ ਉਹ ਪਿਸਦੀ ਹੈ। ਸਾਡਾ ਸਾਡਾ ਮੁੰਡਾ ਤਾਂ ਜਿਹੜਾ ਹੈਗਾ ਉਹ ਭਗਵੰਤ ਮਾਨ ਨਾਲ ਵੀ ਬੈਠਾ ਬੈਠਾ ਰਹਿੰਦੇ ਹੈ। ਆਮ ਜਨਤਾ ਬੜੀ ਇਸ ਗੱਲ 'ਚ ਪਿਸ ਜਾਂਦੀ ਹੈ। ਉਹ ਕਹਿੰਦੀ ਯਾਰ ਤੁਸੀਂ ਸਟੇਜ ਤੇ ਕੁਝ ਹੋਰ ਕਹਿੰਦੇ ਹੋ ਤੇ ਜਾਂਦੇ ਹੋ। ਰਾਜੇ ਵੜਿੰਗ ਨੂੰ ਕਹਿੰਦੇ ਸੀ ਉੱਥੇ ਬਠਿੰਡਾ ਫਲਾਨਾ ਇਹ ਉਹ। ਮੈਂ ਗਿਆ ਕਿਸੇ ਦੇ ਵਿਆਹ 'ਚ?